ਨਾ ਤੇ ਆ ਨੰਬਰ ਉਹਨਾਂ ਨੂੰ ਦੱਸਣਾ ਹੈਗਾ ਇਹ ਅੱਜ ਜਾ ਕੇ ਤੁਸੀਂ ਆਪਣਾ ਲਾ ਸਕਦੇ ਆ ਇਹ ਬਹੁਤ ਵੱਡੀ ਸਹੂਲਤ ਹੈ ਜੀ ਕੋਈ ਕੰਡੀਸ਼ਨ ਨਹੀਂ ਹੈ ਪਹਿਨਾ ਪ੍ਰੀਕਿਸਟਿੰਗ ਬੁਆਰੀਆਂ ਵੀ ਵਿੱਚ ਇਨਕਲੂਡ ਹੈ ਕੋਈ ਉਮਰ ਦੀ ਸੀਮਾ ਨਹੀਂ ਹੈ ਕੋਈ ਕੰਡੀਸ਼ਨ ਨਹੀਂ ਹੈ ਜਿਹੜੇ ਬੰਦੇ ਜਿਹੜੇ ਬੰਦੇ 60 ਤੋਂ ਉੱਪਰ ਹੈ ਉਹ ਮੈਂ ਦੇਖਿਆ 55000 60000 ਜਿਹੜੇ ਮੈਂ ਜਿਨ੍ਹਾਂ ਨਾਲ ਗੱਲ ਕਰਦੇ ਸੀ ਕਿਉਂਕਿ 33000 ਕੋਈ 32000 ਦੋ ਤੋਂ ਬੰਦੇ ਆ ਦਾ ਜੇ ਤੁਹਾਡੇ ਪਰਿਵਾਰ ਦੇ ਵਿੱਚ 6 ਜਾਂ 7 ਮੈਂਬਰ ਵੀ ਤਾਂ ਵੀ ਤੁਸੀਂ ਕੋਈ ਪੈਸਾ ਨਹੀਂ ਚਲਦਾ ਪੂਰਾ ਪਰਿਵਾਰ ਹਰ ਇੱਕ ਮੈਂਬਰ ਕਵਰਡਾ ਸਾਰਿਆਂ ਨੂੰ ਬੇਨਤੀ ਆ ਜੀ ਸਾਰਿਆਂ ਨੇ ਆਪਣੇ ਸਾਰੇ ਮੈਂਬਰ ਨੇ ਕਾਰਡ ਸਾਰੇ ਦੇ ਬਣਾਣਾ ਚਾਹੇ ਇੰਸ਼ੋਰਸ ਪਰ ਫੈਮਿਲੀ ਕਵਰ ਹੈ ਜਿਹੜਾ ਕਵਰ ਹਰ ਹਰ ਪਰਿਵਾਰ ਦਾ ਹੈਗਾ ਲੇਕਿਨ ਕਾਰਡ ਸਾਰਿਆਂ ਨੇ ਬਣਾਣਾ ਔਰ ਆਪਣਾ ਤੁਹਾਨੂੰ ਜਿਹੜੀ ਸਲਿੱਪ ਹੈਗੀ ਆ ਬੀਐਨਡੀ ਵਾਲੀ ਉਹ ਤੁਸੀਂ ਲੈ ਕੇ ਆਣੀ ਆ ਆਪਣੀ ਜਿਹੜੀ ਮੈਂ ਹੁਣੇ ਇਸ਼ੂ ਕੀਤੀ ਹੈਗੀ ਆ ਉਹ ਈਅਰਲੀ ਦੀ ਸਲਿੱਪ ਲੈ ਕੇ ਆਣੀ ਆ ਆਪਣੇ ਨਾਲ ਆਧਾਰ ਕਾਰਡ ਔਰ ਵੋਟਰ ਕਾਰਡ ਆ ਤਿੰਨ ਚੀਜ਼ਾਂ ਚਾਹੀਦੀਆਂ ਆਓ 10 ਲੱਖ ਰੁਪਏ ਆਪਣੇ ਜੇਬ ਚ ਪਾ ਕੇ ਚਲੇ ਜਾਓ ਬਿਲਕੁਲ ਕੋਈ ਨਿਸ਼ਚਿੰਤ ਹੋ ਕੇ ਜਾਓ ਲੇਕਿਨ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ ਸੈਰ ਕਰਨੀ ਆ ਖਾਣਾ ਚੰਗਾ ਖਾਣਾ ਤੰਦਰੁਸਤ ਰਹਿਣਾ ਆਪਣੇ ਕਿੱਤਿਆਂ ਗੋਡਿਆਂ ਦਾ ਧਿਆਨ ਰੱਖਣਾ ਰੱਬ ਕਰੇ ਤੁਸੀਂ ਤੰਦਰੁਸਤ ਰਹੋ ਤੁਹਾਨੂੰ ਕਦੇ ਲੋੜ ਨਾ ਪਵੇ ਲੇਕਿਨ ਜੇ ਕਦੇ ਲੋੜ ਪਵੇ ਤਾਂ ਤੁਹਾਨੂੰ ਹੁਣ ਸੋਚਣੀ ਨਹੀਂ ਆ ਕਿ ਕਰਜ਼ਾ ਲਵਾਂਗੇ ਕਿ ਕਿੰਨਾ ਹੋਏਗਾ ਠੀਕ ਕਰਾਂਗੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਿਸੇ ਵੀ ਕੰਪੀਟੈਂਸਰਲ ਕਿਸੇ ਵੀ ਸਰਕਾਰੀ ਹਸਪਤਾਲ ਜਾਂ ਪ੍ਰਾਈਵੇਟ ਅੰਪੈਰਲ ਹਸਪਤਾਲ ਜਾਓ ਉਹਨਾਂ ਨੂੰ ਕਹੋ ਜੀ ਮੇਰਾ ਬੈਸਟ ਪੋਸੀਬਲ ਅਲਾਜ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੈਰਾ ਉਹ ਕਰੋ ਤੇ ਮੇਰੇ ਕੋਲ 10 ਲੱਖ ਰੁਪਏ ਮੇਰੀ ਜੇਬ 'ਚ ਹੈਗਾ ਤੇ ਤੁਹਾਨੂੰ ਪੇਮੈਂਟ ਜਿਹੜੀ ਹੈਗੀ ਉਹ 15 ਦਿਨ ਦੇ ਵਿੱਚ ਵਿੱਚ ਹੋ ਜਾਏ। ਬਹੁਤ-ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ ਅੱਜ ਪਹਿਲਾ ਫਰਾਂਸ ਧਮਾ ਗਿਆ ਫਟਾਇਰਾ ਦੇ ਵਿੱਚ ਕਿਸ ਤਰ੍ਹਾਂ ਦੇ ਦੇਖੋ ਇਹ ਅੱਜ ਵੀ ਦੇਖ ਰਹੇ ਹਾਂ ਕਿਹੜਾ ਇਤਹਾਸ ਲਿਖਣ ਵਾਲੇ ਪਾਸੇ ਲੋਕਾਂ ਨੂੰ ਪਤਾ ਲੱਗਦਾ ਵੀ ਘਰ ਦੇ ਵਿੱਚ ਬਣਦੇ ਆ ਸਾਡੇ ਜਿਹੜੇ ਯੂਨਿਟ ਕਲੱਬ ਦੇ ਵਲੰਟੀਅਰਸ ਆ ਘਰ ਜਾ ਕੇ ਪਰਚੇ ਦੇ ਰਹੇ ਆ ਪਰਚੇ ਕਰਕੇ ਲੋਕਾਂ ਨੇ ਵੀ ਬੜਾ ਜੀਆ ਨਮਾ ਗ੍ਰੈਟੀਟਿਊਡ ਆ ਸਾਡੇ ਮੁੱਖ ਮੰਤਰੀ ਸਾਹਿਬ ਦਾ ਤੇ ਉਹਨਾਂ ਨੇ ਸਾਨੂੰ ਅਰਗੇਨਜ ਕੀਤਾ ਵਾਲਾ ਮਾਨ ਸਾਹਿਬ ਨੇ ਜਿਹੜਾ ਵਾਦਾ ਕੀਤਾ ਸੀ ਜਿਹਾ ਅੱਜ ਪੂਰਾ ਹੋ ਗਿਆ ਯੂਨੀਵਰਸਲ ਹੈਲਥ ਯਰ ਸਾਰਿਆਂ ਨੂੰ 10 ਲੱਖ ਦਾ ਡਿਮੋ ਮਿਲਿਆ ਤੇ ਤੁਹਾਡਾ ਬਣ ਗਿਆ ਜੀ ਇਹ ਦੇਖੋ 15 ਮਿੰਟ ਪਹਿਲਾਂ ਆਏ ਸੀ ਜੀ ਇਹਨਾਂ ਨੂੰ ਅਜੀਨਾਦੀ ਜੀਵ ਚ ਮਾਨ ਸਾਹਿਬ ਨੇ 10 ਲੱਖ ਰੁਪਏ ਦਾ ਕਾਰਡ ਪਾਸ ਕਰਾ ਫਿਰ ਤੁਸੀਂ ਜਾਓ ਆ ਨੰਬਰ ਤੇ ਅੱਜ ਹੀ ਇਹਨਾਂ ਦੀ ਵਾਈਫ ਦਾ ਫ੍ਰੈਕਚਰ ਹੋਇਆ ਹੋਇਆ ਸੀਗਾ ਤੇ ਅੱਜ ਹੀ ਜਾ ਕੇ ਦਾਜ ਕਰਾ ਸਕਦੇ ਆ ਇਹ ਕਿਸੇ ਇੰਸ਼ੋਰੈਂਸ ਨੈਸਰ ਬੇ ਦੇ ਵਿੱਚ ਕੋਈ ਏਜ ਦੀ ਲਿਮਟ ਨਹੀਂ ਹੈ ਔਰ ਇਹ ਦੇਖੋ ਆ ਪਰਚੀ ਆ ਜਿਹਨੇ ਆ ਕੇ ਪਰਚੀ ਕਢਾਈ ਆ ਤੇ ਇਹ ਜਿਹੜੀ ਪਰਚੀ ਆ ਇਹ ਦਿਖਾ ਕੇ ਤੁਸੀਂ ਨਾਲ ਆਧਾਰ ਕਾਰਡ ਤੇ ਤਿੰਨ ਡਾਕੂਮੈਂਟਸ ਨਾਲ ਆਪ ਜੀ ਆ ਕੇ 10 ਲੱਖ ਰੁਪਏ ਦਾ ਇੰਸ਼ੂਰੈਂਸ ਦਾ ਆਪਣਾ ਜਿਹੜਾ ਕਵਰ ਹੈ ਮੁੱਖ ਮੰਤਰੀ ਸਿਹਤ ਯੋਜਨਾ ਦਾ ਜਿਹੜਾ ਕਾਰਡ ਹੈ ਉਹ ਆ ਕੇ ਤੁਹਾਨੂੰ ਆ ਕੇ ਲੈ ਜਾਓ ਤੁਹਾਡੀ ਰਿਸਟਰ ਨੇ ਹੋ ਜਾਏਗੀ ਤੁਸੀਂ ਐਲੀਜੀਬਲ ਹੋਗੇ ਕਾਰਡ 2 ਤੋਂ 3 ਹਫ਼ਤੇ ਚਾਹੀਦਾ ਉਹ ਇਸੇ ਤਰ੍ਹਾਂ ਸਾਡੇ ਜਿਹੜੇ volunteers ਜਾਂ ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਦੇ ਕੇ ਆਣਗੇ ਇਹ ਇੱਕ ਬਹੁਤ ਵੱਡਾ ਰੈਵੋਲੂਸ਼ਨ ਹੈ ਇਹੀ ਸੇਕ ਰਹਿੰਦੇ ਹੈ ਸੱਲਾਮ ਬਣਾ ਕਰਨੇ ਕਾ ਇਹ ਪਟਿਆਲੇ ਦੇ ਵਿੱਚ ਉਹਨਾਂ ਦੇ ਘਰ ਦੇ ਨੇੜੇ ਬਣਾਇਆ ਹੈ ਉਸ ਤੋਂ ਵੀ ਖਾਸ ਕੀ ਸੁਖਾ ਮੁਖਾਰ ਬਲੱਟਾ ਕੇ ਸੁਪਰੀ ਦਵਾਈ ਉੱਤੇ ਲਓ ਪ੍ਰੋਟੀਨ ਟੈਸਟ ਕਰਾਓ ਜੇ ਇੰਡੋਰ ਜੇਕਰ ਦਾਖਲ ਹੋਣਾ ਕਿਸੇ ਨੇ ਕੋਈ ਸੀਰੀਅਸ ਬਿਮਾਰੀ ਆ ਤਾਂ ਤੁਸੀਂ 10 ਲੱਖ ਦਾ ਇਲਾਜ ਜਾ ਕੇ ਜਦੋਂ ਮਰੋ ਸਿਰ ਪਟਿਆਲੇ 'ਚ ਕਿੰਨੇ ਸੈਂਟਰ ਬਣਾਏ ਗਏ ਨੇ ਇਸ ਤਰ੍ਹਾਂ ਦੇ ਦੇਖੋ ਜੀ ਜੀਵਨ ਸਰਟੀਫਿਕੇਟ ਦੀ ਪ੍ਰੋਸੈਸ ਹੈ ਜੇ ਹਰ ਮੰਡੇ ਦੇ ਵਿੱਚ ਹਰ ਵਾਰਡ ਦੇ ਵਿੱਚ ਹਰ ਵਾਰਡ ਦੇ ਵਿੱਚ ਕਿੰਨੇ ਬਣ ਗਏ ਹੋਏ ਆ ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਹੈ ਜਿਹੜੇ ਵੱਡੇ ਪਿੰਡ ਆ ਉਹਨਾਂ ਦੇ ਵਿੱਚ ਬਣ ਗਏ ਹਨ ਇਹ ਹੌਲੀ-ਹੌਲੀ ਜੇਕਰ ਸਾਡੇ ਨਾਲ ਤਾਂ ਨੰਬਰ ਵੱਧਦਾ ਜਾਏਗਾ ਮੇਰੇ ਖਾਤੇ ਠੀਕੇ 40000 ਰੁਪਏ ਹਨ ਉਹਨਾਂ ਨੂੰ ਵਧਾ ਕੇ ਅਸੀਂ 90000 ਤੋਂ 100000 ਕਰ ਦਾਂਗੇ ਸਾਰੇ ਪਿੰਡ ਕਵਰ ਹੋਣਗੇ ਔਰ ਸਾਰਿਆਂ ਦੀ ਵਾਰੀ ਆਏਗੀ ਕਿਸੇ ਦੀ ਪਹਿਲਾਂ ਕਿਸੇ ਦੀ ਬਾਅਦ ਵਿੱਚ ਅਗਲੇ 2-3 ਮਹੀਨੇ ਵਿੱਚ ਪੰਜਾਬ ਦੇ 3 ਕਰੋੜ ਲੋਕਾਂ ਦੇ ਜੇਬ ਦੇ ਵਿੱਚ ਅਸੀਂ 10 ਲੱਖ ਮੁਕਤ ਬੀਮਾ ਯੋਜਨਾ ਦਾ ਕਾਰਜ ਕਰਾਂਗੇ ਕਮ ਸਾ ਇਹ ਤਾਂ ਪ੍ਰਾਈਵੇਟ ਕੰਪਨੀਆਂ ਐ ਔਰ ਇਹ ਇੰਸ਼ੋਰੈਂਸ ਪ੍ਰਾਈਵੇਟ ਲੋਕਾਂ ਨੇ ਉਹਨਾਂ ਨੂੰ ਕੀ ਮੈਸੇਜ ਦੇਖੋ ਉਹਨਾਂ ਨੇ ਜਿਹੜੀ ਪਹਿਲਾਂ ਫੜਾਈ ਹੋਈ ਉਹਨਾਂ ਨੇ ਪ੍ਰੀਮੀਅਮ ਦਿੱਤਾ ਹੋਇਆ ਹੁਣ ਜਿਹੜਾ ਨੇ 10 ਲੱਖ ਤੱਕ ਦਾ ਆ ਜਿਹੜੇ ਬੰਦੇ ਕੋਈ ਬਹੁਤ ਅਮੀਰ ਹੈਗੇ ਆ ਜਿਨ੍ਹਾਂ ਨੇ ਕੋਈ ਕਰੋੜ ਦੀ ਜਾਂ ਹੋਰ ਕਈ ਹੋਈ ਹੋਵੇ ਉਹਨਾਂ ਦਾ ਮੈਂ ਤਾਂ ਕਹੂੰਗਾ ਠੀਕੇ ਦੀ ਕੁਆਲਿਫਿਕੇਸ਼ਨ ਚੰਗੀ ਕਰ ਲੈਣ ਉਹਨੂੰ ਕਰਾਓ ਸਾਡਾ ਜਿਹੜਾ ਮਕਸਦ ਹੈ ਜਿਹੜਾ ਸਰਕਾਰ ਦਾ ਮੁੱਖਤੀ ਭਗਵਾਨ ਪਾਲ ਦਾ ਆਰਥਿਕ ਸੰਵੇਦੀ ਵਾਲਾ ਮਕਸਦ ਹੈ ਕਿ ਜਿਹੜੇ ਆਮ ਲੋਕ ਹੈ ਜਿਹੜੇ ਇਹਨਾਂ ਗਲੀਆਂ ਚ ਰਹਿੰਦੇ ਆ ਛੋਟੀਆਂ ਛੋਟੀਆਂ ਦੁਕਾਨਾਂ ਕਰਦੇ ਆ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਆ ਸਾਡੇ ਲਈ ਅਨਾਜ ਪੈਦਾ ਕਰਦੇ ਆ ਫਲ ਸਬਜ਼ੀਆਂ ਪੈਦਾ ਕਰਦੇ ਆ ਜਿਹੜੇ ਗੇੜੀਆਂ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ ਜਿਹੜੇ ਸਾਡੇ ਮਕਾਨ ਬਣਾਉਂਦੇ ਆ ਜਿਹੜੇ ਮਿਹਨਤ ਕਰਦੇ ਆ ਸਰਕਾਰੀ ਕਰਮਚਾਰੀ ਜਾਂ ਪੈਨਸ਼ਨਰ ਸਾਡਾ ਮਕਸਦ ਹੈ ਵੀ ਉਹਨਾਂ ਨੂੰ ਵਜੇ ਦੇ ਆ ਜਿਹੜੇ ਆਮ ਬੰਦੇ ਆ ਜਿਹੜੇ ਦਸਾਂ ਨਾ ਹੋਣ ਦੇ ਸਕਦੇ ਆ ਉਹਨਾਂ ਨੂੰ ਅਸੀਂ 10 ਲੱਖ ਦੀ ਇੰਸ਼ੋਰੈਂਸ ਦਈਆਂ ਉਹਨੇ ਅਮੀਰ ਬੰਦੇ ਆ ਉਹ ਤਾਂ ਖੀਦ ਹੀ ਲੈਂਦੇ ਆ ਉਹ ਤਾਂ ਵਿਦੇਸ਼ ਵੀ ਚਲੇ ਜਾਂਦੇ ਸਾਡੇ ਪਹਿਲੇ politicans <laughs> ਵਿਦੇਸ਼ ਜਾਂਦੇ ਸੀ ਆਪਣਾ ਲਾਸਟ ਸਾਡਾ ਮਕਸਦ ਹੈ ਵੀ ਜਿਹੜੇ ਮਿਹਨਤਕਸ਼ ਆ ਕਿਸਾਨ ਮਜ਼ਦੂਰ ਕਰਮਚਾਰੀ ਵਪਾਰੀ ਅਸੀਂ ਉਹਨਾਂ ਦੀ ਜਿਹੜੀ ਦੇਖਭਾਲ ਕਰਦੇ ਆ ਉਹਨਾਂ ਉਹਨਾਂ ਵਾਸਤੇ ਵੀ ਸਕੀਮ ਹੈ ਬਹੁਤ સારી ਬੰਦਾ ਖੁਰਦਾਰ ਹੈ ਉਹਨਾਂ ਨੂੰ ਕਿਉਂਕਿ ਪਹਿਲਾਂ ਲੋਕ ਜਿਹੜਾ ਸੀਗਾ ਜੇ ਜਿਹੜੀ ਇਹ ਸੋਰਸ ਸਟਡੀ ਹੈ ਜਿਹੜਾ ਨੇ 24 ਜਨੇ 3000 ਲੋਕ ਹੈ ਇਹ ਦੋ ਬੰਦਿਆਂ ਵਾਸਤੇ ਜੇ ਇਹ ਸਭ ਦਾ ਕੈਲਕੂਲੇਟ ਕਰੋਗੇ ਤਾਂ ਤੁਸੀਂ ਜਾਓਗੇ ਪੰਜਾਬ ਦੇ ਲੋਕਾਂ ਦਾ ਹਰ ਸਾਲ ਘੱਟੋ ਘੱਟ ਵੀ 4-5000 ਕੋਣ ਅਸੀਂ ਆਪਾਂ ਕੋ ਕਸੀ ਆਪਣੇ ਉਹ ਆਪਣਾ ਘਰ ਬਣਾਉਣ ਲਈ ਕੋਈ ਫਰਨੀਚਰ ਲਈ ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ ਤੇ ਕੱਪੜਿਆਂ ਵਾਸਤੇ ਟਰੈਵਲ ਕਰਨ ਵਾਸਤੇ ਕੋਈ ਯਾਤਰਾ ਕਰਨ ਵਾਸਤੇ ਕਿਸੇ ਹੋਰ ਕੰਮ ਲਈ ਵਕਤ। ਕਿ ਕੀ ਵਾਲੇ ਬੇਦਖੀ ਦੇ ਵਿੱਚ ਕਾਂਗਰਸ ਦਾ ਹੱਥ ਦੱਸਿਆ ਜਾ ਰਿਹਾ ਹੈ ਕਿ ਤਰ੍ਹਾਂ ਬੜਾ ਅਨਫੋਰਚੂਨੇਟ ਹੈ ਕਿ ਮੈਂ ਆਈ ਲੀਵ ਇਟ ਟੂ ਦਾ ਸਟੋਰੀ ਪ੍ਰੋਸੈਸ ਤੇ ਹੋਰ ਜਿਹੜੀਆਂ ਡਿਟੇਲਸ ਦੇਣਗੇ ਮੈਂ ਡਿਟੇਲਸ ਚਾਹੇ ਤੋ ਬਗੈਰ ਕਿ ਜਿਵੇਂ ਮੈਨੂੰ ਇਹ ਯਾਦ ਆ ਰਿਹਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ ਜਦੋਂ ਅਸੀਂ ਐਸਸੀ ਪੜ੍ਹਦੇ ਹੁੰਦੇ ਸੀ ਜਦੋਂ ਇਹ ਪਾਕਿਸਤਾਨ ਜਦੋਂ ਪਾਰਟੀਸ਼ਨ ਹੋਈ ਆ ਉਦੋਂ ਆ ਸਾਰਾ ਕੁਝ ਹੁੰਦਾ ਹੁੰਦਾ ਸੀ ਕਿ ਪੰਜਾਬ ਨੂੰ ਬੇਸਿਸ ਦੇ ਉੱਤੇ ਵੀ ਜਿਹੜੇ ਧਾਰਮਿਕ ਨਾਜ਼ਰ ਦੀ ਵਿਆਦ ਵੀ ਜਾ ਰਿਹਾ ਹੈ ਜਿਹੜੇ ਆ ਜਿਹੜਾ ਆਪਣੇ ਹਿੰਦੂ ਲੋਕਾਂ ਦੇ ਬਾਹਰ ਕਾਇਰ ਕਾਨੂੰ ਮਾਰਤੇ ਹੋ ਦੀ ਕੋਸ਼ਿਸ਼ ਵਿੱਚ ਜਿਹੜੇ ਮੁਸਲਮਾਨਾਂ ਉੱਤੇ ਜ਼ੋਰ ਨੂੰ ਮਾਰਤੇ ਜਿਹੜਾ ਉਹਦੀ ਕੋਸ਼ਿਸ਼ ਕੀਤੀ ਜਿਹੜਾ ਜਨਵਾਰ ਦੇ ਦਿਨ ਤੇ ਇਹ ਸਮਾਜ ਦੇ ਵਿੱਚ ਸਟਾਰਟ ਕਰਦੇ ਜਿਹੜਾ ਵੀ ਬੰਦਾ ਕਰ ਰਿਹਾ ਬਹੁਤ ਕਹਾਣੀ ਕਰ ਰਿਹਾ ਪੰਜਾਬ ਦੀ ਲੋਕਾਂ ਦੀ ਬਹੁਤ ਸਤਾਪ ਹੋ ਗਿਆ ਔਰ ਉਹ ਸਿਆੜੇ ਹੋ ਚੁੱਕੇ ਆ ਉਹ ਜਿਹੜੇ ਉਹ ਜਿਹੇ ਬੰਦੇ ਆ ਬੈਣੇ ਨਹੀਂ ਸਭ ਫੜੀ ਫੜੇ ਜਾ ਰਹੇ ਸਾਰੇ ਜਦੋਂ ਦੀ ਸਾਡੀ ਸਰਕਾਰ ਆਈ ਹੈ ਮੈਂ ਨਹੀਂ ਕਹਿੰਦਾ ਵਿਆਧੀਆਂ ਹੋਈ ਪਰ ਕੋਈ ਵੀ ਵਿਆਧੀ ਕਰਨ ਵਾਲਾ ਉਸ ਤੋਂ ਬਾਅਦ ਬਚਿਆ ਨਹੀਂ ਉਹਨਾਂ ਦਾ ਖਾਣਾ ਨਹੀਂ ਫੜਦੇ ਅਸੀਂ ਨਾਲ ਦੀ ਨਾਲ ਜਿਹੜਾ ਵੀ ਕ੍ਰਾਈਮ ਹੋ ਰਿਹਾ ਨਾਟ ਓਨਲੀ ਇਹ ਹੈ ਜਿਹੜੀ ਵਿਆਧੀਆਂ ਕੀਤੀ ਜਾ ਰਹੀਆਂ ਜਿਵੇਂ 3000 ਇਹ ਦੇਖੀਏ ਸਕੂਲ ਚ ਕਦੇ ਕਿਸੇ ਬੰਦੇ ਤੋਂ ਕਿਸੇ ਬੰਦੇ ਤੋਂ ਇਹ ਵੀ ਜਿਹੜੇ ਬੰਦੇ ਜਿਹੜੇ ਬਾਹਰ ਬੈਠੇ ਹੋਏ ਆ ਉਹ ਵੀ ਆਇਡੈਂਟੀਫਾਈ ਕਰਦੇ ਆ ਸੜ ਦੇ ਵੀ ਰਜਿਸਟਰ ਹੋਇਆ ਜਿਹੜੇ ਕੈਡਾ ਚਲੀਕਾਰ ਹੋ ਜਾਂ ਜਿਹੜੇ ਗਲਤ ਕੰਮ ਕਰਦੇ ਬੈਠੇ ਉਹਨਾਂ ਨੂੰ ਵੀ ਰਜਿਸਟਰ ਕਰ ਲਿਆ ਉਹਨਾਂ ਨੂੰ ਵੀ ਪੁਲਿਸੇ ਲ ਅਸੀਂ ਇਹ ਹਲਾ ਨੂੰ ਕਾਬੂ ਕਰਾਂਗੇ ਅਸੀਂ ਜਿਸ ਤਰ੍ਹਾਂ ਸੀ ਅੱਛਾ ਕੰਮ ਕਰ ਰਹੇ ਹਾਂ ਖੇਤੀ ਨੂੰ ਤਾਂ ਚੈੱਕ ਕਰ ਰਹੇ ਹਾਂ ਐਜੂਕੇਸ਼ਨ ਚੈੱਕ ਕਰ ਰਹੇ ਹਾਂ ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ ਇਹਨਾਂ ਨੂੰ ਆਗਮ ਨਹੀਂ ਹੋ ਰਿਹਾ ਇਹਨਾਂ ਨੂੰ ਲੱਗਦਾ ਕਿ ਸਾਡਾ ਤਾਂ ਚਾਂਸ ਗਿਆ ਸੀਦਾ ਮੁੜ ਗਿਆ ਤਾਂ ਮੁੱਖ ਮੰਤਰੀ ਬਣਨੇ ਪਿੱਛੇ ਲੜਦੇ ਆ ਜਿਹੜੇ ਮੁੱਖ ਮੰਤਰੀ ਦੀ ਇੱਕ ਬਾਲਰ ਕੁਰਸੀ ਵਿੱਚ ਇੱਕ ਨੂੰ ਜਿਹੜੀ ਪੱਗ ਨੂੰ ਆ ਕੇ ਖੜੇ ਆ ਇੱਕ ਦੂਜੇ ਦੇ ਨਸਤਾ ਖਿੱਚ ਰਹੇ ਉਹਨਾਂ ਨੂੰ ਪੁਲਿਸ ਕੱਢ ਦਿਆ ਪੰਜਾਬ ਦੇ ਦੇ ਕਿ ਅਸੀਂ ਆਪਣੇ ਕੰਮ ਤੇ ਧਿਆਨ ਹੈ ਸੀ ਆਪਣੇ ਕੰਮ ਵੀ ਕਰਾਂਗੇ ਜਿਹੜੇ ਗੈਂਗਸਟਰ ਇਹਨਾਂ ਦਾ ਵੀ ਹਿਸਾਬ-ਕਿਤਾਬ ਕਰਾਂਗੇ ਜਿਹੜੇ ਨਸ਼ਾ ਵੇਚ ਰਹੇ ਆ ਉਹਨਾਂ ਦਾ ਵੀ ਹਿਸਾਬ-ਕਿਤਾਬ ਕਰਾਂਗੇ ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਵੀ ਕੱਢਾਂਗੇ ਔਰ ਜਿਹੜੀ ਇਹ ਵਾਇਲੈਂਸ ਦਾ ਸਾਈਕਲ ਇਹਨਾਂ ਚਲਾਇਆ ਹੋਦਾ ਜੀ ਕਿ ਕਹਿੰਦਾ ਕਿ ਵਿਆਹ ਜਾਰਾ ਰਹੇਗਾ। ਸ਼ੁਕਰੀਆ ਜੀ ਪਹਿਲੀ ਬਲਾਸ ਹੋ ਗਏ ਨੇ। ਆ ਹੁਣ ਸਾਡੇ ਦਾ ਸਰਹੰਦਰ ਤੋਂ ਖਾਲਸੇ ਦੇ ਖਿਲਾਫ ਜਿਹੜੀ ਲੈਂਡ। ਪਰ ਤੁਹਾਨੂੰ ਪਤਾ ਹੋਵੇ ਸਾ ਵੀ ਇਹ ਇੱਕ ਸਟੇਟ ਡਿਜ਼ਾਈਨ ਹੈ ਕਿ ਇੱਕ ਪੋਸਟਕਾਡ ਹੈ ਜੀ ਪੰਜਾਬ ਦੇ ਖਿਲਾਫ ਪੰਜਾਬ ਦੀ ਦੁਸ਼ਮਣ ਦੇ ਖਿਲਾਫ ਜਿੰਨੇ ਵੀ ਸਾਡੇ ਜਿਹੜੇ ਪੰਜਾਬ ਦੇ ਦੁਸ਼ਮਣਾਂ ਚਾਹੇ ਹੋਣ ਇਸ ਤੋਂ ਬਾਅਦ ਜਿਹੜੇ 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 ਬਾਰੋ ਬਰਸਤੇ ਇਹ ਆ ਜਾਣ ਜਿਹੜੇ ਸੱਤ ਵਿਆਹ ਕਰਕੇ ਬੰਦੇ ਆ ਜਿਹੜੇ ਪੰਜਾਬ ਦੇ ਦੁਸ਼ਮਣ ਹੈ ਇਸ ਵੇਲੇ ਬਹੁਤ ਡੈਸਪਰੇਟ ਵਾਲੀ ਪੰਜਾਬ ਸਟਾਮ ਹੋ ਰਿਹਾ। ਮੈਨੂੰ ਤਾਂ ਆ ਜਦੋਂ ਦਾ ਸੀ ਇੰਸ਼ੋਰੈਂਸ ਦੀ ਸਕੀਮ ਜਦੋਂ ਵੀ ਅਸੀਂ ਕੋਈ ਚੱਕੀ ਸਕੀਮ ਲੈ ਕੇ ਆਉਂਦੇ ਆ ਉਦੋਂ ਕੋਈ ਨਾ ਕੋਈ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਕਿ ਲੋਕਾਂ ਨੂੰ ਵੀ ਮੈਂ ਕਹਿੰਦਾ ਤੁਸੀਂ ਸਟੇਟ ਰਾਊਟ ਜਿਹੜੇ ਬੈਡ ਐਲੀਮੈਂਟਸ ਆ ਪੋਸਟ ਜਿਹੜੀ ਤੁਹਾਡੀ ਐਨਟੀ ਜੈਕਸ ਜਿਹੜੀ ਐਪਲਾਈਂਟੀ ਨੰਬਰ ਤੇ ਕੀ ਆ ਡਾਕਟਰੀ ਉਹ ਪੂਰੀ ਕੰਫੀਡੈਂਸ ਨਾਲ ਸੇਧਵਰੇ 194 ਨੰਬਰ ਐ ਕੋਈ ਕੋਈ ਬਿੱਟੋ ਤੁਹਾਡੀ ਸਰਕਾਰ ਕੋਲੋਂ ਕਰੀਏ ਤੇ ਇਹਨਾਂ ਨੂੰ ਅਸੀਂ ਕਰਨਾ ਕਿ ਕਾਪੋ ਇਹਨਾਂ ਦੀ ਜਿੰਦਗੀ ਲੱਭੀ ਨੇ ਉਹਨਾਂ ਨੂੰ ਦੋ ਤਰ੍ਹਾਂ ਹੱਥ ਜੀ ਰੋੜਦਾ Thank you.